ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਮਾਝੇ ਦੇ ਜਰਨੈਲ ਯਾਨੀ ਮਜੀਠੀਏ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਆ ਗਈ ਹੈ। ਉਹਨਾਂ ਦੇ ਦਰਅਸਲ ਆਪਣੇ ਹੀ ਸੂਤਰ ਦੱਸ ਰਹੇ ਨੇ। ਸੂਤਰ ਕਿਹੜੇ ਨੇ? ਜਿਹੜੇ ਕਿ ਇਹਨਾਂ ਦੇ ਵਕੀਲ ਨੇ Bikram Singh Majithia ਦੇ। ਬੀਤੀ ਰਾਤ ਮਾਝੇ ਦੇ ਜਰਨੈਲ ਦੇ ਨਾਲ ਕੀ ਹੋਇਆ ਜੇਲ੍ਹ ਦੇ ਅੰਦਰ, ਪੂਰੀ ਅਪਡੇਟ ਤੁਹਾਡੇ ਸਾਹਮਣੇ ਧਰਾਂਗੇ। ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਕੈਪਟਨ ਨੂੰ ਲੈ ਕੇ ਬਹੁਤ ਵੱਡੀ ਗੱਲ ਉੱਡ ਰਹੀ ਸੀ। ਕਹਿੰਦੇ ਜੀ ਕੈਪਟਨ ਸਾਹਿਬ ਉਹਦੇ ਹੱਕ ਦੇ ਵਿੱਚ ਬੋਲੇ ਨੇ ਤੇ ਲੋਕ ਉਹਨਾਂ ਦੀ ਗ੍ਰਿਫਤਾਰੀ ਤੇ ਹੱਸ ਰਹੇ ਨੇ। ਔਰ ਦੂਜੇ ਪਾਸੇ ਵੱਡੇ ਬਾਦਲ ਦੀ ਜਿਹੜੀ ਅੱਜ ਕਾਲੀ ਕਰਤੂਤ ਤੁਹਾਡੇ ਸਾਹਮਣੇ ਧਰਨੀ ਆ, ਪੰਜਾਬ ਦੇ ਲੋਕਾਂ ਦੇ ਹੋਸ਼ ਉਡਾ ਦੇਣ ਵਾਲੀ ਖਬਰ ਪਹਿਲੀ ਵਾਰ ਜਿਹੜੀ ਕਿ ਤੁਸੀਂ ਵੇਖਣ ਜਾ ਰਹੇ ਹੋ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਜਿਹੜੀ ਕਾਲੀ ਕਰਤੂਤ ਕਰਕੇ ਗਏ ਨੇ ਤੇ ਪੰਜਾਬ ਦੇ ਲੋਕਾਂ ਨੂੰ ਨਹੀਂ ਸੀ ਪਤਾ। 90% ਲੋਕ ਉਸ ਗੱਲ ਨੂੰ ਨਹੀਂ ਜਾਣਦੇ। ਅੱਜ ਤੁਹਾਡੇ ਸਾਹਮਣੇ ਧਰਾਂਗੇ। ਜੇਲ੍ਹ ਦੇ ਅੰਦਰ ਰਹਿ ਕੇ ਵੀ ਬੰਦੇ ਨੇ ਕੀ ਕੁਝ ਕੀਤਾ, ਆਪਣੀ ਘਰਵਾਲੀ ਤੋਂ ਵੀ ਦੂਰੀ ਬਣਾ ਲਈ ਸੀ। ਬਹੁਤ ਵੱਡੀ ਖਬਰ ਜਿਹੜੀ ਕਿ ਤੁਸੀਂ ਵੇਖੋਗੇ। ਪੰਜਾਬ ਦੇ ਲੋਕ, ਇਸ ਗੱਲ ਦਾ ਦਾਅਵਾ ਹੈ ਕਿ ਪੰਜਾਬ ਦੇ ਲੋਕ ਇਸ ਖਬਰ ਨੂੰ ਸੁਣਨ ਤੋਂ ਬਾਅਦ ਅਕਾਲੀ ਦਲ ਤੋਂ ਮੂੰਹ ਮੋੜ ਲੈਣਗੇ, ਕਿਉਂਕਿ ਜਿਹੜੇ ਦੋ ਚਾਰ ਵਰਕਰ ਨੇ, ਦਰਅਸਲ ਦੇ ਵਿੱਚ ਜਦੋਂ ਇਹ ਖਬਰ ਸੁਣਨਗੇ ਕਿ ਜਿਹੜੇ ਇਹਨਾਂ ਦੇ ਵੱਡੇ ਬਾਦਲ ਸੀ, ਕਿਵੇਂ ਉਹ ਕਾਲੀਆਂ ਕਰਤੂਤਾਂ ਕਰਦੇ ਸੀ ਤੇ ਇਹਦੇ ਪੁਖਤਾ ਸਬੂਤ ਕੀ ਨੇ, ਦਰਅਸਲ ਦੇ ਵਿੱਚ ਉਹਨਾਂ ਦੇ ਨਾਲ ਦਾ ਇੱਕ ਬੰਦਾ ਜਿਹੜੇ ਦਾ ਕਿ ਮੈਂ ਤੁਹਾਨੂੰ ਬਿਆਨ ਸੁਣਾਉਣ ਜਾ ਰਿਹਾ। ਔਰ ਦੂਜੇ ਪਾਸੇ ਮਜੀਠੀਆ ਸਾਹਿਬ ਕਹਿੰਦੇ ਜੀ ਮਾਝੇ ਦਾ ਜਰਨੈਲ ਹੈ, ਪਰ ਉਹਨਾਂ ਦੇ ਆਪਣੇ ਹੀ ਸੂਤਰ, ਜਿਨ੍ਹਾਂ ਨੂੰ ਵਕੀਲ ਕਿਹਾ ਜਾਂਦਾ, ਉਹਨਾਂ ਬੰਨੀਓਂ ਇੱਕ ਬਹੁਤ ਵੱਡਾ ਖੁਲਾਸਾ ਮਾਝੇ ਦੇ ਜਰਨੈਲ ਯਾਨੀ ਮਜੀਠੀਆ ਨੂੰ ਲੈ ਕੇ ਕਰਨ ਜਾ ਰਿਹਾ ਮੈਂ, ਕਿਉਂਕਿ ਬਹੁਤ ਸਾਰੇ ਲੋਕਾਂ ਦੀ ਥਿਉਰੀ ਸੀ ਪੰਜਾਬ ਦੇ ਵਿੱਚੋਂ ਕਿ ਭਾਈ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਾਂ ਉਹਨਾਂ ਦਾ ਪ੍ਰਸ਼ਾਸਨ ਜੇਲ੍ਹ ਦਾ, ਇਹਦੇ ਛਿੱਤਰ ਤਾਂ ਪੈਂਦੇ ਹੋਣੇ, ਪਰ ਇਹ ਲੋਕ ਆ ਜਿਹੜੇ ਕਹਿੰਦੇ ਇਹ ਬਾਹਰ ਨਹੀਂ ਆਉਣ ਦਿੰਦੇ। ਪਰ ਅੱਜ ਤੁਹਾਨੂੰ ਇੱਕ ਐਸੀ ਖਬਰ ਦਿਖਾਉਣ ਜਾ ਰਿਹਾ ਮੈਂ Bikram Singh Majithia ਦੇ ਉੱਤੇ, ਹੈਰਾਨ ਕਰ ਦੇਣ ਵਾਲੀ ਹੈ। ਉਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਔਰ ਦੂਜੇ ਪਾਸੇ ਇਹਨਾਂ ਦੇ ਵੱਡੇ ਬਾਦਲ ਕਿਵੇਂ ਕਾਲੀਆਂ ਕਰਤੂਤਾਂ ਕਰਦੇ ਸੀ, ਉਹਨਾਂ ਦੇ ਹੀ ਨਾਲ ਦੇ ਬੰਦੇ, ਯਾਨੀ ਇੱਕ ਐਸੀ ਸ਼ਖਸੀਅਤ ਦੇ ਮੂੰਹੋਂ ਸੁਣਾਉਂਗਾ ਜਿਹਨੂੰ ਤੁਸੀਂ ਕਈ ਲੋਕ ਜਾਣਦੇ ਵੀ ਹੋਵੋਗੇ। ਸੁਣੋ।
ਮੇਰੇ ਘਰੇ ਰਹਿੰਦਾ ਰਿਹਾ ਕਈ ਸਾਲ, ਉਹਨੇ ਘਰ ਨਹੀਂ ਸੀ ਲਿਆ ਚੰਡੀਗੜ੍ਹ ਦੇ ਵਿੱਚ, ਮੇਰੇ ਚੁਬਾਰੇ 'ਚ ਰਹਿੰਦਾ ਰਿਹਾ। ਮੇਰਾ ਉਹਦੇ ਨਾਲ ਬਹੁਤ ਨੇੜ ਦਾ ਸੰਬੰਧ ਰਿਹਾ, ਲੇਕਿਨ ਜਿੰਨਾ ਮੈਂ ਉਹਨੂੰ ਜਾਣਦਾ, ਸ਼ਾਇਦ ਕੋਈ ਉਹ ਜਾਣਦਾ ਹੋਵੇ। ਜਿਹੜੇ ਉਹਦੇ ਮਗਰ ਮਗਰ ਵੀ ਆ ਫਿਰਦੇ ਹੈਗੇ ਆ, ਇਹਨਾਂ ਮੁੰਡਿਆਂ ਨੂੰ ਕੁਝ ਨਹੀਂ ਪਤਾ, ਉਹ ਤਾਂ ਟੁਕੜਿਆਂ ਦੇ ਉੱਤੇ ਪਾਲਦਾ ਉਹ। ਬਾਦਲ ਸਾਹਿਬ ਜਦੋਂ ਜੇਲ੍ਹ ਜਾਂਦਾ ਸੀ ਜੀ, ਉਹਦੀ ਸਿਹਤ ਬਣਦੀ ਸੀ, ਉਹਦੀਆਂ ਮਾਲਸ਼ਾਂ ਹੁੰਦੀਆਂ ਸਨ, ਉਹ ਕਬੂਤਰ ਰੱਖਦਾ ਸੀ ਜੀ, ਖਰਗੋਸ਼ ਰੱਖਦਾ ਸੀ ਜੀ, ਉਹ ਬੈਡਮਿੰਟਨ ਖੇਡਣ ਵਾਸਤੇ ਉਹਨੂੰ ਬੰਦੇ ਮਿਲਦੇ ਸਨ, ਰੋਟੀ ਪਕਾਉਣ ਲਈ ਉਹਨੂੰ ਖਾਸ ਬਾਵਰਚੀ ਮਿਲਦੇ ਸਨ। ਸ਼ਾਇਦ ਮੈਨੂੰ ਕਹਿਣਾ ਤੇ ਨਹੀਂ ਚਾਹੀਦਾ, ਆਪਣੀ ਸਰਦਾਰਨੀ ਤੋਂ ਵੀ ਥੋੜ੍ਹੀ ਜਿਹੀ ਛੁੱਟੀ ਮਿਲ ਜਾਂਦੀ ਸੀ।
ਉਹ ਬੜਾ ਖੁਸ਼ ਹੁੰਦਾ ਸੀ ਜੇਲ੍ਹ ਜਾ ਕੇ।
ਰਾਣੀ ਨਾਲ ਔਖੇ ਰਹਿੰਦੇ?
ਹਾਂਜੀ।
ਰਾਣੀ ਨਾਲ ਔਖੇ ਰਹਿੰਦੇ?
ਨਹੀਂ, ਹੁੰਦਾ ਹੀ ਹੈ ਕਿ ਵੀ ਕੋਈ ਥੋੜ੍ਹੀ ਜਿਹੀ, you know, vacation ਹੋ ਜਾਏ। ਤੇ ਉਹ ਤਾਂ ਬੜਾ ਖੁਸ਼ ਹੋ ਕੇ ਜਾਂਦਾ ਸੀ। ਤਿਹਾੜ ਜੇਲ੍ਹ 1971 ਦੇ ਵਿੱਚ ਮੈਂ ਵੀ ਜਾ ਕੇ 4.5 ਮਹੀਨੇ ਕੱਟ ਕੇ ਆਇਆ, ਜਦੋਂ ਉੱਥੇ ਮੋਰਚਾ ਲੱਗਿਆ, ਧਰਮ ਯੁੱਧ ਮੋਰਚਾ ਸੀ ਸਾਡਾ, ਤੇ 2-2.5 ਲੱਖ ਬੰਦਾ ਗਿਆ ਸੀ ਜੇਲ੍ਹ ਉਸ ਟਾਈਮ ਤੇ। ਉਹ ਤਾਂ ਲੜਾਈ ਲੱਗ ਗਈ ਤੇ ਸਾਨੂੰ ਛੱਡਤਾ, ਨਹੀਂ ਤਾਂ ਰੱਖਣਾ ਸੀ ਉਹਨਾਂ ਨੇ। ਤੇ ਬਾਦਲ ਸਾਹਿਬ ਨੂੰ ਉਹਨਾਂ ਨੇ ਮੇਨ ਜੇਲ੍ਹ ਵਿੱਚ ਨਹੀਂ ਸੀ ਰੱਖਿਆ ਤਿਹਾੜ ਵਿੱਚ। ਅਸੀਂ ਮੇਨ ਜੇਲ੍ਹ ਸਾਂ, ਇਹਨੂੰ ਉੱਥੇ ਕੈਂਪ ਜੇਲ੍ਹ ਸੀ ਇੱਕ, ਉੱਥੇ ਖੁੱਲ੍ਹ ਸੀ। ਤੇ ਉਹਦੇ ਬੰਦੇ ਤਾਂ ਸਾਰੇ ਦਿੱਲੀ ਸ਼ਹਿਰ ਘੁੰਮਦੇ ਫਿਰਦੇ ਹੁੰਦੇ ਸੀ, ਸ਼ਾਮ ਨੂੰ ਆ ਕੇ ਸੌ ਜਾਂਦੇ ਸਨ ਉੱਥੇ। ਤੇ ਉੱਥੇ ਵੀ ਉਹਨਾਂ ਦੇ ਕੋਲੇ ਸਪੈਸ਼ਲ ਬੰਦੇ ਦਿੱਤੇ ਜਾਂਦੇ ਸਨ, ਚਾਰ ਪੰਜ ਮਸ਼ੱਕਤੀ ਉਹਨਾਂ ਨੂੰ ਮਿਲ ਜਾਂਦੇ। ਇੱਕ ਵਾਰੀ ਜੇਲ੍ਹ ਗਿਆ ਉੱਥੇ ਤੇ ਦਿੱਲੀ, ਤੇ ਉਹਨੇ ਚਿੱਠੀ ਭੇਜੀ ਸਾਨੂੰ, ਰੁੱਕਾ ਭੇਜਿਆ ਕਿ ਵੀ ਮੈਨੂੰ ਬਹੁਤ ਵਧੀਆ ਇੱਕ ਫ੍ਰੈਂਚ ਕੁੱਕ ਮਿਲਿਆ ਹੈ।
ਤਾਂ ਸੁਣ ਲਿਆ ਪੰਜਾਬ ਵਾਲਿਓ, ਵੱਡੇ ਬਾਦਲ ਦੀ ਕਰਤੂਤ ਉਹਨਾਂ ਦੇ ਨਾਲ ਦੇ ਬੰਦੇ ਨੇ ਦੱਸੀ ਹੈ। ਪੰਜਾਬ ਦੇ ਲੋਕ ਹੁਣ ਜਾਣ ਲੈਣ ਕਿ ਜਿਹੜੇ ਛੋਟੇ-ਮੋਟੇ ਲੀਡਰ ਸੀ, ਉਹਨਾਂ ਨੂੰ ਕਹਿੰਦਾ ਇਹ ਆਪਣੇ ਟੁਕੜਿਆਂ ਦੇ ਉੱਤੇ ਪਾਲਦਾ ਸੀ, ਟੁਕੜਿਆਂ ਤੇ। ਇਹ ਪੰਜਾਬ ਦੇ ਉਸੇ ਬਾਦਲ ਦੀ ਕਹਾਣੀ ਹੈ ਜਿਹਨੂੰ ਸੁਖਬੀਰ ਸਿੰਘ ਬਾਦਲ ਕਹਿੰਦਾ, ਸਾਡੇ ਵੱਡੇ ਬਾਦਲ ਨੇ ਪੰਜਾਬ ਦੇ ਵਿੱਚ ਇਹ ਕਰਤਾ ਜੀ, ਸਾਡਾ ਵੱਡਾ ਬਾਦਲ ਐਂ ਕਰ ਗਿਆ ਜੀ। ਇਹ ਦਰਅਸਲ ਦੇ ਵਿੱਚ ਪੰਜਾਬ ਦੇ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਆਪਣਾ ਘਰ ਬਣਾ ਕੇ ਬੈਠੇ ਨੇ, ਕਿਉਂਕਿ ਸਿਆਣੇ ਲੋਕ ਬਜ਼ੁਰਗਾਂ ਤੋਂ ਸੁਣਦੇ ਆ, ਕਹਿੰਦੇ ਜੀ ਜੇਕਰ ਕੋਈ ਅਫਸਰ ਕੋਈ ਤੜੀ ਫੜੀ ਕਰਦਾ, ਕਹਿੰਦੇ ਉਹਨੂੰ ਮਰਵਾ ਵੀ ਦਿੰਦਾ ਸੀ। ਇਹ ਬਹੁਤ ਸਾਰੀਆਂ ਥਿਉਰੀਆਂ ਪੰਜਾਬ ਦੇ ਅਕਸਰ ਲੋਕਾਂ ਦੇ ਵਿੱਚ ਚੱਲਦੀਆਂ ਨੇ। ਤਾਂ ਹੁਣ ਦੂਜੇ ਪਾਸੇ ਆ ਜਾਓ, ਇੱਕ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਖਬਰ ਉੱਡ ਰਹੀ ਹੈ, ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ ਨੇ Bikram Singh Majithia ਦੇ ਹੱਕ ਦੇ ਵਿੱਚ ਬਿਆਨ ਦੇ ਦਿੱਤਾ ਕਿ ਭਗਵੰਤ ਮਾਨ ਸਰਕਾਰ ਨੇ ਬੜਾ ਮਾੜਾ ਕੰਮ ਕੀਤਾ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕਰਕੇ। ਤਾਂ ਹੁਣ ਉਸੇ ਕੈਪਟਨ ਅਮਰਿੰਦਰ ਸਿੰਘ ਦੀ ਗ੍ਰਿਫਤਾਰੀ ਤੇ ਲੋਕ ਹੱਸਣਗੇ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਲੋਕਾਂ ਤੋਂ ਇੰਨਾ ਚਿੜ ਗਿਆ ਕਿ ਇੱਕ ਤਾਂ ਚੰਨੀ ਹੋ ਗਿਆ ਤੇ ਇੱਕ ਹੋ ਗਿਆ ਕੈਪਟਨ, ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰਨ ਜਾ ਰਿਹਾ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਜਿਹੜੇ ਕਿ ਇਹਨਾਂ ਦੇ ਆਪਣੇ ਹੀ ਸੂਤਰ ਦੱਸ ਰਹੇ ਨੇ, ਯਾਨੀ ਇਹਨਾਂ ਦੇ ਵਕੀਲ ਨੇ, ਅਰਸ਼ਦੀਪ ਕਲੇਰ ਹੈ, ਇੱਕ ਹੋਰ ਹੈ, ਕਹਿੰਦੇ ਜੀ ਸਾਡਾ ਬਿਕਰਮ ਸਿੰਘ ਮਜੀਠੀਆ ਦੋ ਐਸੇ ਖੂੰਖਾਰ ਕੈਦੀਆਂ ਕੋਲ ਬੰਦ ਹੈ ਕਿ ਜਿਹੜੇ ਉਹਨੂੰ ਕੁੱਟ ਮਾਰ ਕਰ ਸਕਦੇ ਨੇ। ਪਹਿਲੀ ਖਬਰ ਆਈ, ਕਹਿੰਦੇ ਜੀ ਉਸ ਨੂੰ ਮਾਰ ਵੀ ਸਕਦੇ ਆ ਜਾਨੋਂ। ਕਿਉਂ? ਕਿਉਂਕਿ ਉਹ ਦੋਵੇਂ ਕੈਦੀ ਮੌਤ ਦੀ ਸਜ਼ਾ ਦੇ ਤਹਿਤ ਉਸੇ ਜੇਲ੍ਹ ਵਿੱਚ ਬੰਦ ਨੇ, ਜਿਹੜੇ ਸੈੱਲ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਰੱਖਿਆ ਗਿਆ। ਔਰ ਹੁਣ ਖਬਰ ਆ ਰਹੀ ਹੈ, ਕਹਿੰਦੇ ਜੀ ਬਹੁਤ ਸਾਰੇ ਪੰਜਾਬ ਦੇ ਲੋਕ ਵੀ ਥਿਉਰੀਆਂ ਬਣਾ ਰਹੇ ਨੇ ਅਲੱਗ-ਅਲੱਗ ਆਪਣੀਆਂ ਆਪਣੀਆਂ। ਕਹਿੰਦੇ ਬਿਕਰਮ ਸਿੰਘ ਮਜੀਠੀਆ ਦੇ ਜੇਲ੍ਹ ਦੇ ਅੰਦਰ ਕੋਈ ਛਿੱਤਰ ਪਰੇਡ ਜ਼ਰੂਰ ਹੁੰਦੀ ਹੋਣੀ, ਪਰ ਇਹ ਜਿਹੜੇ ਲੋਕ ਨੇ ਉਸ ਤਸਕਰ ਦੀਆਂ ਕਹਿੰਦੇ ਖਬਰਾਂ ਬਾਹਰ ਨਹੀਂ ਆਉਣ ਦਿੰਦੇ।
ਯਾਨੀ ਕਹਿੰਦੇ ਸੱਚ ਨਹੀਂ ਦੱਸ ਰਹੇ, ਪਰ ਪੰਜਾਬ ਦੀ ਸਰਕਾਰ ਜਿਹੜਾ ਵੀ ਯਾਨੀ ਇਹਨਾਂ ਦੇ ਅਪਰਾਧੀਆਂ ਦੇ ਮੁਤਾਬਕ ਉਹਦੇ ਨਾਲ ਸਲੂਕ ਹੋਣਾ ਚਾਹੀਦਾ, ਉਹ ਤਾਂ ਭਗਵੰਤ ਮਾਨ ਸਰਕਾਰ ਸਿੱਧੇ ਤੌਰ ਤੇ ਕਰ ਰਹੀ ਹੈ। ਪਰ ਬਹੁਤ ਸਾਰੇ ਪੰਜਾਬ ਦੇ ਲੋਕਾਂ ਦਾ ਕਹਿਣਾ, ਕਹਿੰਦੇ Bikram Singh Majithia ਨੂੰ ਬਾਹਰ ਕਿਹਾ ਜਾਂਦਾ ਜੀ ਉਹ ਤਾਂ ਬੜੀ ਚੜ੍ਹਦੀ ਕਲਾ ਦੇ ਵਿੱਚ ਹੈ। ਜਿਵੇਂ ਕਹਿੰਦੇ ਪ੍ਰਸ਼ਾਸਨ ਦੂਜੇ ਕੈਦੀਆਂ ਦੇ ਨਾਲ ਵਾਕਈ ਜੇਕਰ ਉਹਨੂੰ ਵਾਕਈ ਉਸ ਕੈਦੀਆਂ ਦੀ ਤਰ੍ਹਾਂ ਰੱਖਿਆ ਜਾਂਦਾ, ਤਾਂ ਫਿਰ ਭਾਈ ਦੂਜੇ ਕੈਦੀਆਂ ਦੀ ਤਾਂ ਕਹਿੰਦੇ ਛਿੱਤਰ ਪਰੇਡ ਵੀ ਹੁੰਦੀ ਰਹਿੰਦੀ ਹੈ, ਕਿਉਂਕਿ ਕੋਈ ਨਾ ਕੋਈ ਉਲੰਘਣਾ ਕਰ ਦਿੰਦੇ ਨੇ ਤਾਂ ਜੇਲ੍ਹ ਦੇ ਵਿੱਚ ਅਕਸਰ ਤੁਸੀਂ ਵੇਖਿਆ ਵੀ ਕੈਦੀਆਂ ਨੂੰ ਬੰਨ੍ਹ ਬੰਨ੍ਹ ਕੇ ਕੁੱਟਿਆ ਜਾਂਦਾ। ਤਾਂ ਇਸ ਕਰਕੇ ਪੰਜਾਬ ਦੇ ਲੋਕਾਂ ਵੱਲੋਂ ਬਹੁਤ ਵੱਡੀਆਂ ਥਿਉਰੀਆਂ ਆ ਰਹੀਆਂ ਨੇ। ਕਹਿੰਦੇ ਬਿਕਰਮ ਮਜੀਠੀਏ ਦੇ ਛਿੱਤਰ ਜ਼ਰੂਰ ਪੈਂਦੇ ਹੋਣੇ ਮਾਝੇ ਦੇ ਜਰਨੈਲ ਦੇ, ਤੇ ਕਹਿੰਦੇ ਭਾਈ ਉਹਦੀ ਖਬਰ ਬਾਹਰ ਨਹੀਂ ਆ ਰਹੀ। ਸੋ ਪੰਜਾਬ ਦੀ ਸਰਕਾਰ ਜਾਣਦੀ ਹੈ ਜਾਂ ਉਹ ਪ੍ਰਸ਼ਾਸਨ ਜਾਣਦਾ, ਪਰ ਕਿਤੇ ਨਾ ਕਿਤੇ Bikram Singh Majithia ਇਹਨਾਂ ਗੱਲਾਂ ਦਾ ਹੱਕਦਾਰ ਜ਼ਰੂਰ ਹੈ, ਕਿਉਂਕਿ ਜਿਹੜੀਆਂ ਮਾਵਾਂ ਦੇ ਪੁੱਤ ਮਾਰੇ ਪੰਜਾਬ ਦੇ ਵਿੱਚੋਂ, ਬਹੁਤ ਹੀ ਵੱਡੇ ਪੱਧਰ ਦੇ ਉੱਤੇ ਇਹਨਾਂ ਨੇ ਚਿੱਟੇ ਦੀ ਤਸਕਰੀ ਕਰ ਕਰਕੇ ਬਹੁਤ ਵੱਡਾ ਕਾਲਾ ਸਾਮਰਾਜ ਖੜਾ ਕੀਤਾ, ਜਿਹੜਾ ਕਿ ਅੱਜ ਤੱਕ ਸਾਡਾ ਪੰਜਾਬ ਸੁਲਗ ਰਿਹਾ। ਔਰ ਜਿਹੜੇ ਵੱਡੇ ਬਾਦਲ ਦੀਆਂ ਗੱਲਾਂ ਇਹਨਾਂ ਦਾ ਸੁਖਬੀਰ ਅੱਜ ਤੱਕ ਕਰਦਾ ਰਹਿੰਦਾ ਸਟੇਜਾਂ ਤੇ, ਦਰਅਸਲ ਦੇ ਵਿੱਚ ਉਸੇ ਨੇ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾਇਆ ਤਾਂ ਕਿ ਪੰਜਾਬ ਨੂੰ ਅੱਜ ਵੀ ਅੱਗ ਲੱਗੀ ਰਹੇ। ਆਹ ਦੇਖ ਲਓ, ਤੁਹਾਡੇ ਸਾਹਮਣੇ ਆ, ਪੰਜਾਬ ਦਾ ਕੋਈ ਐਸਾ ਮੁੱਖ ਮੰਤਰੀ ਅੱਜ ਤੋਂ ਪਹਿਲਾਂ ਨਹੀਂ ਹੋਇਆ ਕਿ ਜਿਹੜਾ ਇਹਨਾਂ ਬਾਦਲਾਂ ਨੂੰ ਹੱਥ ਪਾ ਲਵੇ। ਪਰ ਹੁਣ CM Bhagwant Mann ਨੇ ਜੋ ਜੋ ਐਕਸ਼ਨ ਕੀਤੇ ਨੇ, ਜਾਂ ਫਿਰ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਔਰ ਚਰਨਜੀਤ ਸਿੰਘ ਚੰਨੀ, ਇਹਨਾਂ ਦੋਵਾਂ ਨੂੰ ਵਲੇਟਣ ਜਾ ਰਹੇ ਨੇ। ਆ ਤੁਹਾਡੇ ਸਾਹਮਣੇ ਹੈ, ਗ੍ਰਿਫਤਾਰੀ ਕਿਸੇ ਵੇਲੇ ਵੀ ਹੋ ਸਕਦੀ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।